ਕਿਸੇ ਦੀ ਤਰੱਕੀ ਝੱਲੀ ਨਹੀਂ ਜਾਂਦੀ ਲੋਕਾਂ ਤੋਂ, ਇਹ ਸਾਬਤ ਕਰ ਗਈ ਇਹ ਖਬਰ। ਘਰ ਦੇ ਵਿੱਚ ਖੜੀ Luxury ਗੱਡੀ ਨੂੰ ਤੀਲੀ ਲਾ ਕੇ ਫੂਕ ਜਾਂਦੇ ਨੇ। ਇਹ ਤੁਹਾਡੇ ਨਾਲ ਹੈਰਾਨ ਕਰਦੀ ਸੀਸੀਟੀਵੀ ਵੀ ਦਿਖਾਵਾਂਗੇ ਜਿਹੜੀ ਹੋਸ਼ ਉਡਾ ਦੇਵੇਗੀ। ਦਰਅਸਲ ਘਰ ਦੇ ਬਾਹਰ ਖੜੀ ਜੀਪ ਕੈਂਪਸ ਕਾਰ ਨੂੰ ਬੀਤੀ ਦੇਰ ਰਾਤ ਕੁਝ ਸ਼ਰਾਰਤੀ ਅਨਸਰਾਂ ਨੇ ਅੱਗ ਲਗਾ ਕੇ ਸਾੜ ਦਿੱਤਾ, ਜਿਸ ਕਾਰਨ ਕਾਰ ਸਮੇਤ ਉਸ ਦੇ ਵਿੱਚ ਪਿਆ ਲੱਖਾਂ ਰੁਪਏ ਦਾ ਸਮਾਨ ਸੜ ਕੇ ਸੁਆਹ ਹੋ ਜਾਂਦਾ। ਇਸ ਸੰਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਕਾਰ ਮਾਲਕ ਮਨਜਿੰਦਰ ਸਿੰਘ ਲਿੱਟ ਨੇ ਦੇ ਜਿਹੜੇ ਪਿਤਾ ਨੇ, ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਘਰ ਦੇ ਬਾਹਰ ਬੇਟੇ ਮਨਜਿੰਦਰ ਦੀ ਕਾਲੇ ਰੰਗ ਦੀ ਜੀਪ ਕੈਂਪਸ ਕਾਰ ਰਾਤ ਨੂੰ ਖੜੀ ਸੀ ਤੇ ਉਸ ਦਾ ਬੇਟਾ ਇੱਕ ਆਨਲਾਈਨ ਕੰਪਨੀ ਦੇ ਵਿੱਚ ਕੰਮ ਕਰਦਾ ਹੈ। ਉਸ ਕੰਪਨੀ ਦਾ ਪੰਜ ਲੱਖ ਰੁਪਏ ਦਾ ਸਮਾਨ ਵੀ ਗੱਡੀ ਦੇ ਵਿੱਚ ਪਿਆ ਸੀ, ਪਰੰਤੂ ਬੀਤੀ ਦੇਰ ਰਾਤ ਦਸ ਚੁਤਾਲੀ ਦੇ ਕਰੀਬ ਇੱਕ ਮੋਟਰਸਾਈਕਲ ਦੇ ਉੱਤੇ ਆਏ ਦੋ ਸ਼ਰਾਰਤੀ ਅਨਸਰਾਂ ਨੇ ਗੱਡੀ ਦੇ ਉੱਤੇ ਪੈਟਰੋਲ ਪਾ ਕੇ ਅੱਗ ਲਗਾ ਦਿੱਤੀ ਅਤੇ ਫਿਰ ਫਰਾਰ ਹੋ ਜਾਂਦੇ ਨੇ। ਗੱਡੀ ਨੂੰ ਅੱਗ ਲੱਗਣ ਦੀ ਜਾਣਕਾਰੀ ਮਿਲਣ ਤੇ ਉਹਨਾਂ ਨੇ ਆਲੇ ਦੁਆਲੇ ਦੇ ਲੋਕਾਂ ਦੀ ਮਦਦ ਦੇ ਨਾਲ ਕਾਫੀ ਜੱਦੋ-ਜਹਿਦ ਤੋਂ ਬਾਅਦ ਅੱਗ ਨੂੰ ਬੁਝਾਇਆ, ਪਰ ਤਾਂ ਉਦੋਂ ਤੱਕ ਗੱਡੀ ਤੇ ਗੱਡੀ ਵਿੱਚ ਪਿਆ ਸਮਾਨ ਪੂਰੇ ਤਰੀਕੇ ਦੇ ਨਾਲ ਸੜ ਕੇ ਸਵਾਹ ਹੋ ਚੁੱਕਿਆ ਸੀ। ਤੇ ਖਬਰ ਹੈ ਜਿਹੜੀ ਹੈ ਹਾਈ ਕੋਰਟ ਅਧੀਨ ਪੈਂਦੇ ਕਸਬਾ ਸੁਧਾਰ ਲਾਗਲੇ ਪਿੰਡ ਨਵੀਂ ਆਬਾਦੀ ਅਕਾਲਗੜ੍ਹ ਵਿਖੇ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚੋਂ ਸਾਹਮਣੇ ਆ ਰਹੀ ਹੈ। ਹੁਣ ਸੁਣ ਲੈਂਦੇ ਹਾਂ ਕਿ ਕੀ ਕੁਝ ਕਹਿਣਾ ਹੈ ਉੱਥੋਂ ਦੇ ਲੋਕਾਂ ਦਾ ਤੇ ਜਿਨ੍ਹਾਂ ਦੇ ਨਾਲ ਇਹ ਘਟਨਾ ਵਾਪਰੀ ਹੈ।
ਅ, ਮੇਰਾ ਨਾਮ ਜੀ ਰਜਿੰਦਰ ਸਿੰਘ ਲਿੱਟ ਹੈਗਾ, ਮੈਂ ex army ਆਫੀਸਰ ਹੈਗਾ ਅਤੇ ਇਹ ਗੱਡੀ ਮੇਰੇ ਬੇਟੇ ਮਨਿੰਦਰ ਕੌਰ ਮਨਿੰਦਰ ਸਿੰਘ ਲਿੱਟ ਦੀ ਹੈਗੀ ਆ। ਅਤੇ ਕੱਲ੍ਹ ਇਹ ਕਿਸੇ ਸ਼ਰਾਰਤੀ ਅਨਸਰ ਨੇ ਇਹ ਗੱਡੀ 'ਤੇ, ਜਿਵੇਂ ਜਿੰਨੀ ਕੁ ਜਾਣਕਾਰੀ ਸਾਨੂੰ ਪਤਾ ਲੱਗੀ ਆ, ਵੀ ਪੈਟਰੋਲ ਪਾ ਕੇ ਅੱਗ ਲਾ ਦਿੱਤੀ ਸੀਗੀ। ਅਤੇ ਫਿਰ ਅਸੀਂ ਸਾਰੇ ਇੱਥੇ ਕਾਫੀ ਲੋਕ ਜਿਹੜੇ ਸੀ ਆਸ-ਪਾਸ ਦੇ, ਉਹਨਾਂ ਨੇ ਕੜੀ ਮਿਹਨਤ ਦੇ ਨਾਲ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਬੁਝਾਉਂਦੇ ਬੁਝਾਉਂਦੇ ਵੀ ਗੱਡੀ ਸਾਰੀ ਸੜ ਕੇ ਸੁਆਹ ਹੋ ਗਈ। ਗੱਡੀ ਦੇ ਵਿੱਚ ਕੁਛ ਕੁ ਸਮਾਨ ਵੀ ਪਿਆ ਸੀਗਾ ਪੰਜ ਕੁ ਲੱਖ ਰੁਪਏ ਦਾ ਬੇਟੇ ਦਾ, ਅਤੇ ਬਾਕੀ ਬੇਟੇ ਉਹ ਉਹਦੇ ਆਪਣੇ ਕੋਈ ਹੈਲਥ ਪ੍ਰੋਡਕਟ ਵਗੈਰਾ ਸੀਗੇ ਜਿਹੜੇ ਉਹ ਉਹ ਕਰਦਾ ਹੈ। ਮੈਨੂੰ ਇਹਦੇ ਬਾਰੇ ਜ਼ਿਆਦਾ ਡਿਟੇਲ 'ਚ ਜਾਣਕਾਰੀ। ਇਹ ਜਿੰਨੇ ਕੁ ਤੱਕ ਮੈਨੂੰ ਸਮਝ ਹੈਗੀ ਆ, ਦਸ ਵੱਜ ਕੇ ਚੁਤਾਲੀ ਕੁ ਮਿੰਟ ਦੀ ਹੈਗੀ ਆ ਜਿਹਦੇ ਅੱਗ ਲਾਈ ਆ। ਸਾਨੂੰ ਪਰ ਪੰਦਰਾਂ ਕੁ ਮਿੰਟ ਬਾਅਦ ਪਤਾ ਲੱਗਿਆ ਅਤੇ ਪੰਦਰਾਂ ਮਿੰਟ ਬਾਅਦ ਪਤਾ ਲੱਗਿਆ, ਅਸੀਂ ਕੋਸ਼ਿਸ਼ ਕੀਤੀ ਬੁਝਾਉਣ ਦੀ, ਰੌਲਾ ਵੀ ਪਾਇਆ ਅਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਪੁਲਿਸ ਨੂੰ ਸੌ ਨੰਬਰ 'ਤੇ ਕਾਲ ਕੀਤਾ ਅਤੇ ਉਹਨਾਂ ਨੇ ਫਿਰ ਕੰਸਰਨ ਜਿਹੜੇ ਬੰਦੇ ਸੀ ਪੁਲਿਸ ਸਟੇਸ਼ਨ ਤੋਂ ਆਏ, ਉਹਨਾਂ ਨੇ ਫੋਟੋਆਂ ਲਈਆਂ ਅਤੇ ਉਸ ਦੇ ਬਾਅਦ 'ਚ ਉਹ ਉਹਨਾਂ ਨੇ ਆਪਣਾ ਐਕਸ਼ਨ ਲਿਆ। ਸਵੇਰੋਂ ਵੀ ਆਏ ਸੀਗੇ ਅਤੇ ਕੈਮਰੇ ਵਗੈਰਾ ਖੰਗਾਲ ਰਹੇ ਹੈਗੇ ਆ। ਬਾਕੀ ਮੈਟਰ ਜਿਹੜਾ ਇਨਵੈਸਟੀਗੇਸ਼ਨ ਹੈਗਾ ਅਤੇ ਇਹਦੇ ਬਾਰੇ ਮੈਂ ਪ੍ਰੈਜ਼ੈਂਟਲੀ ਕੁਛ ਨਹੀਂ ਕਹਿਣਾ ਚਾਹੁੰਦਾ ਤਾਂ ਕਿ ਪੁਲਿਸ ਇਨਵੈਸਟੀਗੇਸ਼ਨ ਦੇ ਵਿੱਚ ਕੋਈ ਜੈਪਰਡਾਈਜ਼ ਨਾ ਹੋਵੇ। Thank you.
ਹਾਂ ਸਰ, ਇੱਕ ਨਾ ਆਪਣੇ ਤੇ ਸੁਧਾਰ ਇੱਕ ਗੱਡੀ ਨੂੰ ਅੱਗ ਲਗਾਉਣ ਦਾ ਮਾਮਲਾ ਸਾਹਮਣੇ ਆਇਆ, ਕੀ ਉਹ ਘਟਨਾ ਤੇ ਆਪਾਂ ਕੀ ਅ, ਕਾਰਵਾਈ ਕੀਤੀ ਉਹਦੇ 'ਚ?
ਹਾਂ, ਇਹ ਕੱਲ੍ਹ ਬੀਤੀ ਰਾਤ ਪੌਣੇ ਕੁ ਗਿਆਰਾਂ ਵਜੇ ਦੇ ਕਰੀਬ ਸ਼ਰਾਰਤੀ ਮਤਲਬ ਦੋ ਲੜਕਿਆਂ ਨੇ ਆ ਕੇ ਗੱਡੀ 'ਤੇ ਤੇ ਪੈਟਰੋਲ ਸਿੱਟ ਕੇ ਅੱਗ ਲਗਾਈ ਹੈ ਅਤੇ ਉਹ ਮੂ- ਕੈਮਰੇ ਦੇ ਵਿੱਚ ਕਵਰ ਹੋ ਗਏ ਆ ਤੇ ਸਾਡੀ ਪੁਲਿਸ ਟੀਮ ਲਗਾਤਾਰ ਕੈਮਰਿਆਂ ਦੀ ਕੈਮਰੇ ਦੇ ਟਰੈਕ ਕਰ ਰਹੀ ਹੈ ਵੀ ਉਹਨਾਂ ਦੇ ਪਿੱਛੇ ਪਿੱਛੇ ਕੈਮਰਾ ਟਰੈਕਿੰਗ ਹੋ ਰਹੀ ਹੈ। ਸਾਨੂੰ ਪੂਰੀ ਉਮੀਦ ਹੈ ਵੀ ਅਸੀਂ ਕੈਮਰੇ ਦੀ ਮਦਦ ਨਾਲ ਇਹਨਾਂ ਸ਼ਰਾਰਤੀ ਬੰਦਿਆਂ ਨੂੰ, ਜਿਹਨਾਂ ਨੇ ਗੱਡੀ ਨੂੰ ਅੱਗ ਲਗਾਈ ਹੈ, ਇਹਨੂੰ ਅਸੀਂ ਕਾਬੂ ਕਰਾਂਗੇ।
ਇਹ ਗੱਡੀ ਓਨਰ ਦਾ ਕੀ ਨਾਮ ਹੈ ਜੀ? ਕਿਹੜੀ ਗੱਡੀ ਸੀ ਇਹ?
ਇਹ ਗੱਡੀ ਸੀਗੀ ਜੀਪ ਕੰਪਾਸ ਗੱਡੀ ਸੀਗੀ
ਤੇ
ਤੇ ਉਹ ਵੀ ਸਾਡੇ ਕਾਫੀ ਜ਼ਿਆਦਾ ਹੈਲਪ ਕਰ ਰਹੇ ਆ। ਉਹ ਵੀ ਅ, ਤਕਰੀਬਨ ਡੋਰ ਟੂ ਡੋਰ ਕਾਫੀ ਜ਼ਿਆਦਾ ਕੈਮਰੇ ਚੈੱਕ ਕਰ ਰਹੇ ਸੀ ਤੇ ਕੈਮਰੇ ਚੈੱਕ ਕਰਦੇ ਹੋਏ ਅਸੀਂ ਅਕਾਲਗੜ੍ਹ ਤੋਂ ਸੁਧਾਰ, ਸੁਧਾਰ ਤੋਂ ਇਸ ਵੇਲੇ ਸਾਡੀ ਟੀਮ ਜਿਹੜੀ ਹੈ ਉਹ ਐਤੀਆਣੇ ਪਿੰਡ ਦੇ ਲਾਗੇ ਛਾਗੇ ਪਹੁੰਚ ਗਈ ਹੈ ਉਹਨਾਂ ਦਾ ਟਰੈਕ ਕਰਦੇ ਕਰਦੇ।
ਅੱਛਾ, ਕੋਈ ਕਾਰਨ ਸਾਹਮਣੇ ਆਇਆ ਵੀ ਕੁਛ ਅਹ, ਕੋਈ
ਅ, ਜਿਹੜਾ ਮੁਦਈ ਮੁਕੱਦਮਾ ਨੇ ਹਜੇ ਸਾਨੂੰ ਨਾ ਕੋਈ ਇਸ ਤਰ੍ਹਾਂ ਦਾ ਕੋਈ ਗੱਲ ਸਾਹਮਣੇ ਨਹੀਂ ਲਿਆਂਦੀ ਹੈਗੀ ਤੇ ਅਸੀਂ ਉਹ ਕੋਸ਼ਿਸ਼ ਕਰ ਰਹੇ ਹਾਂ ਤੇ ਕੋਸ਼ਿਸ਼ ਕਰ ਰਹੇ ਹਾਂ, ਲੇਕਿਨ ਹਜੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸਾਹਮਣੇ ਆਈ।
ਵੀ ਉਹਨੇ ਮ- ਜਿਹੜਾ ਮ- ਮਦਈ ਆ, ਦੱਸਿਆ ਵੀ ਕਿੰਨਾ ਕੁ ਇਹਦਾ ਨੁਕਸਾਨ ਹੋਇਆ?
ਹਾਂ, ਨੁਕਸਾਨ ਤਾਂ ਉਹਦਾ ਕ- ਗੱਡੀ ਉੱਨੀ ਮਾਡਲ ਗੱਡੀ ਹੈਗੀ ਹੈ। ਗੱਡੀ ਆਪਾਂ ਜੇ ਉੱਨੀ ਮਾਡਲ ਗੱਡੀ ਹੈ ਤਾਂ ਲਗਭਗ ਸੱਤ ਅੱਠ ਲੱਖ ਦੀ ਤਾਂ, ਛੇ ਸੱਤ ਲੱਖ ਦੀ ਤਾਂ ਹੋਏਗੀ।
ਠੀਕ ਹੈ, ਹੁਣ ਕਾਰਵਾਈ ਕੀ ਕੀਤੀ ਹੈ?
ਹਾਂ, ਅਸੀਂ ਉਹ ਟਰੈਕ ਕਰ ਰਹੇ ਹਾਂ ਤੇ ਉਸ ਤੋਂ ਬਾਅਦ ਅਗਲੀ ਕਾਰਵਾਈ ਪੁਲਿਸ ਜਿਹੜੀ ਕਾਰਵਾਈ ਕਾਨੂੰਨੀ ਕਾਰਵਾਈ ਕਰਕੇ ਅ, ਦੋਸ਼ੀਆਂ ਨੂੰ ਜਲਦੀ ਜਲਦੀ ਫੜਨ ਦੀ ਕੋਸ਼ਿਸ਼ ਕਰ ਰਹੇ ਹਾਂ।